ਜਿਹਨਾਂ ਦੀ ਕੋਈ ਬੱਚਿਆਂ ਵਿੱਚ ਸਾਰਿਆਂ ਦੇ ਹਿੱਸੇ ਦੀ ਬੱਚੀ ਹੋਈ ਤੇ ਸੇਵਾਦਾਰ ਸਾਡੇ ਕੋਲ ਪਹੁੰਚੇ ਨੇ। ਸੇਵਾ ਕਰਦੇ ਸਾਰੇ ਬੰਦੇ
ਬਾਬਾ
ਔਰ ਬੜੇ ਵਧੀਆ ਸਵਾਲ ਬਿਲਕੁਲ ਬਾਬਾ ਜੀ ਕਰਾਮਾਤ ਦੇ ਨਾਲ ਹਾਜ਼ਰੀ ਲਾ ਰਹੇ ਨੇ। ਆਓ ਸਾਰੇ ਬੜੇ ਪਿਆਰ ਦੇ ਨਾਲ ਜ਼ਰੂਰ ਸੁਣਿਓ, ਇਹਨਾਂ ਦਾ ਆਪਣਾ ਦੋਸਤੋ। ਆਓ ਬੜਾ ਵਧੀਆ ਰਿਆਜ਼ ਕਰਦੇ ਨੇ।
ਬੋਲੋ ਪੀਰ ਘਰਾਟਾਂ ਵਾਲੇ ਦੀ, ਬੋਲ ਸਾਚੇ ਦਰਬਾਰ ਕੀ, ਬਾਬੇ ਸ਼ਾਹਧਾਰੀ ਦਰਬਾਰ ਦੀ ਜੈ। ਬਾਬੇ ਦੀ। ਹਾਂਜੀ।
ਬਾਬਾ ਜੀ, ਕਿਸ ਤਰ੍ਹਾਂ ਮਤਲਬ ਤੁਸੀਂ ਇਹ ਜਗ੍ਹਾ ਨੂੰ ਪਵਿੱਤਰ ਕਰਨ ਦੇ
ਇਹ ਭਗਤ ਜੀ ਦੇਖੋ, ਇਹ ਸਵਾ ਕਿਲੋ ਨਿਆਜ ਤੋਂ ਗੱਲ ਚੱਲੀ ਸੀ ਇੱਥੇ ਵੀ ਸਵਾ ਕਿਲੋ ਨਿਆਜ ਇੱਥੇ ਮੈਂ ਚਾੜਨੀ ਹੈ ਬਾਬੇ ਦੇ। ਦੇਖੋ, ਅੱਜ ਮੈਂ ਕਿਹਾ ਸੀ ਕਿ ਕੋਈ ਸਮਾਂ ਇੱਦਾਂ ਆਏਗਾ, ਮੇਲੇ ਲੱਗਣਗੇ ਇੱਥੇ। ਅੱਜ ਉਹ ਵੀ ਸਮਾਂ ਆ ਗਿਆ, ਮੇਲੇ ਲੱਗੇ ਆ ਦਰਬਾਰਾਂ ਦੇ ਉੱਤੇ।
ਇਹ ਬਾਬਾ ਜੀ, ਕਿੰਨਵਾਂ ਮੇਲਾ ਹੈ?
ਇੱਥੇ ਭਗਤ ਜੀ ਹੁਣ ਤੀਸਰਾ ਮੇਲਾ ਹੈ।
ਇਹ ਸਾਰੇ ਸਹਿਯੋਗ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਿ ਜਾਂ ਮਤਲਬ
ਇਹ ਨਹੀਂ, ਸਾਰੇ ਨਗਰ ਵਾਸੀਆਂ ਦੇ ਸੰਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਹੋਇਆ ਮੇਲਾ।
ਅੱਜ ਸੁਣਨ ਚ ਆਇਆ ਵੀ ਇੱਕ ਸੂਫੀਆ ਕਲਾਕਾਰ ਵੀ ਆ ਰਹੇ ਨੇ, ਕੌਣ ਆ ਰਹੇ?
ਸਰਦਾਰ ਅਲੀ ਬੁਲਾਇਆ ਜੀ, ਸੰਗਤ ਦੇ ਸਹਿਯੋਗ ਨਾਲ, ਸੰਗਤ ਨੇ ਬੁਲਾਇਆ ਸਾਰੀ ਨੇ। ਮੈਂ ਗਾਉਣਾ ਜੀ, ਮੈਂ ਵੀ ਉਹਨਾਂ ਦਾ ਇਹ ਕੁੱਤਾ ਜਿੱਦਾਂ ਇਹ ਸੰਗਤ ਦੇ ਦਰਬਾਰ ਤੇ ਸੰਗਤ ਨੇ ਸਹਿਯੋਗ ਕੀਤਾ, ਜੋ ਵੀ ਕੀਤਾ ਮੇਰੇ ਨਾਲ ਸੰਗਤ ਦੇ ਸਹਿਯੋਗ ਨਾਲ ਹੀ ਹੋਇਆ।
ਬਾਕੀ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਇਲਾਕਾ ਵਾਸੀਆਂ ਨੂੰ?
ਇਹ ਮੇਰਾ ਆਪਣਾ ਇਲਾਕਾ ਵਾਸੀ ਆ, ਬੜਾ ਸ਼ੁਕਰਗੁਜ਼ਾਰ ਹਾਂ ਮੈਂ ਵੀ ਚਲੋ ਮੈਨੂੰ ਇਹ ਦਰਬਾਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਚਲੋ ਸੇਵਾ ਕਰਨਾ ਮੇਰਾ ਕਰਮ ਆ, ਸੰਗਤ ਦਾ ਵੀ ਕਰਮ ਬਣਦਾ ਕੁਛ ਤੇ ਕੁਛ ਕਰਨਾ, ਤੇ ਬੜਾ ਸਹਿਯੋਗ ਦਿੱਤਾ ਮੇਰੇ ਨਾਲ ਇਹਨਾਂ ਨੂੰ। ਇਹਨਾਂ ਅੱਗੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਮੇਰੀ, ਇੱਦਾਂ ਹੀ ਬਣਿਆ ਰਹੇ ਮੇਰੇ ਨਾਲ ਤੇ ਮੇਲੇ ਹੋਰ ਵੱਡੇ ਲੱਗਣਗੇ ਇੱਥੇ। ਜੈ ਬਾਬੇ ਦੀ, ਜੈ ਪੀਰ ਘਰਾਟਾਂ ਵਾਲੇ।
ਧੰਨਵਾਦ ਜੀ।
ਸੇਵਾਦਾਰ ਨੇ ਜਿਨ੍ਹਾਂ ਦੇ ਬਦੌਲਤ ਦਰਬਾਰ 'ਚ ਹਾਜ਼ਰ ਹੋਣ ਦਾ ਮੌਕਾ ਮਿਲ ਰਿਹਾ ਹੈ। ਬਾਬਾ ਜੀ ਸਾਰੇ ਤੰਦਰੁਸਤੀ ਬਖਸ਼ਣ। ਆਓ ਬੜੇ ਹਜ਼ੂਰ ਸਾਹਮਣੇ ਆਏ ਆ ਤੇ ਗੱਲਬਾਤ ਹੋ ਰਹੀ ਹੁਣ। ਜਿਸ ਵੇਲੇ ਮੇਰੇ ਮੁਰਸ਼ਦ ਦੀ, ਜਿਸ ਵੇਲੇ ਮੇਰੇ ਮੁਰਸ਼ਦ ਦੀ, ਜਿਸ ਵੇਲੇ ਮੇਰੇ ਖਵਾਜਾ ਦੀ, ਜਿਸ ਵੇਲੇ ਮੇਰੇ ਖਵਾਜਾ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਜਿਸ ਵੇਲੇ ਮੇਰੇ ਜਿਸ ਵੇਲੇ ਮੇਰੇ ਖਵਾਜਾ ਦੀ, ਜਿਸ ਵੇਲੇ ਮੇਰੇ ਖਵਾਜਾ ਦੀ ਗੱਲਬਾਤ।
ਬਾਬਾ ਜੀ, ਕਿਸ ਤਰ੍ਹਾਂ ਜਾਣਦੇ ਹੋ ਇਸ ਬਾਰੇ, ਜਗ੍ਹਾ ਬਾਰੇ ਵੀ ਕੀ ਚਾਨਣਾ ਪਾਓਗੇ?
ਇਹ ਜਗ੍ਹਾ ਤੇ ਅੱਜ ਤੋਂ ਬਹੁਤ ਪੁਰਾਣੀ ਇੱਥੇ ਘਰਾਟਾਂ ਦੀ ਜਗ੍ਹਾ ਸੀ। ਘਰਾਟ ਠੇਕੇ ਲੈ ਕੇ ਘਰਾਟ ਚਲਾਉਂਦੇ ਸੀ। ਅਚਾਨਕ ਹੀ ਉਹਨਾਂ ਦਾ ਕਾਰੋਬਾਰ ਬੰਦ ਹੋ ਗਿਆ ਇੱਥੇ। ਫਿਰ ਬਾਅਦ ਵਿੱਚ ਇਹ ਸਾਡੇ ਜਿਹੜੇ ਇੱਥੇ ਪੁਜਾਰੀ ਬੈਠੇ ਦੇ ਹੈ, ਇਹ ਇੱਥੇ ਰੇਹੜੀ ਲਾਉਂਦੇ ਸੀ। ਇਹਨਾਂ ਨੂੰ ਇੱਥੇ ਕੋਈ ਸ਼ਰਧਾ ਬਾ- ਬਾਬੇ ਦੀ ਆਈ, ਇੱਥੇ ਝਾੜੂ ਪੋਚਾ ਕਰਨ ਲੱਗ ਪਏ। ਇਹਨਾਂ ਨੂੰ ਫਾਇਦਾ ਹੋਇਆ, ਇਹਨਾਂ ਦਾ ਬੱਚਾ ਬਿਮਾਰ ਸੀ, ਉਹ ਠੀਕ ਹੋ ਗਿਆ।
ਉਹਦੇ ਤੋਂ ਬਾਅਦ ਇੱਥੇ ਸ਼ਰਧਾਲੂ ਆਉਣੇ ਸ਼ੁਰੂ ਹੋ ਗਏ ਅਤੇ ਥੋੜ੍ਹੇ ਥੋੜ੍ਹੇ ਦੋ ਦੋ ਚਾਰ ਚਾਰ ਬੰਦੇ ਆਉਣੇ ਸ਼ੁਰੂ ਹੋ ਗਏ ਅਤੇ ਇੱਥੇ ਮੰਨਤਾਂ ਮੰਨੀਆਂ ਅਤੇ ਬਾਬੇ ਦੀ ਕਿਰਪਾ ਨਾਲ ਉਹ ਸਾਰੇ ਠੀਕ ਹੁੰਦੇ ਜਾ ਗਏ।
ਇਹਨਾਂ ਤੋਂ ਪਹਿਲਾਂ ਹੋਰ ਵੀ ਕੋਈ ਇੱਥੇ ਸੇਵਾ ਕਰਦਾ ਕਿ ਜਾਂ ਇਹ ਸ਼ੁਰੂ ਤੋਂ ਹੀ ਨੇ?
ਨਹੀਂ, ਇਸ ਤੋਂ ਇਸ ਤੋਂ ਪਹਿਲੇ ਕਰਦਾ ਹੀ ਇੱਕ ਜਿਹੜਾ ਇੱਥੇ ਘਰਾਟੀ ਸੀ, ਪਰ ਉਹ ਸੇਵਾ ਕੋਈ ਪਤਾ ਨਹੀਂ ਚੰਗੀ ਨਹੀਂ ਹੋਈ ਉਹਦੇ ਕੋਲ ਜਾਂ ਉਹਨੂੰ ਬਲ ਪੱਤਰ ਨਹੀਂ ਆਇਆ, ਉਹਨੂੰ ਇੱਥੋਂ ਕੋਈ ਫਾਇਦਾ ਨਹੀਂ ਹੋਇਆ, ਉਹ ਘਰਾਟ ਬੰਦ ਕਰਕੇ ਚੱਲ ਗਿਆ। ਉਹ ਸਭ ਤੋਂ ਪਹਿਲੇ ਇਹੋ ਹੀ ਹੁਣ ਅੱਜ ਤੋਂ ਤਿੰਨ ਸਾਲ ਪਹਿਲੇ ਇਹੋ ਹੀ ਸੇਵਾ ਕਰਨ ਲੱਗੇ। ਇੱਥੇ ਇੱਕ ਸਾਡੇ ਕਲੀਅਰ ਸ਼ਰੀਫ ਤੋਂ ਬਾਬਾ ਆਇਆ ਸੀ, ਉਹਨਾਂ ਨੇ ਵੀ ਇਹਨੂੰ ਇਜਾਜ਼ਤ ਦਿੱਤੀ ਹੈ ਕਿ ਇੱਥੇ ਇੱਕ ਦਰਗਾਹ ਹੈਗੀ ਹੈ, ਬਾਬੇ ਦੀ ਜਗ੍ਹਾ ਹੈ ਔਰ ਬੜੀ ਅੱਛੀ ਜਗ੍ਹਾ ਹੈ ਔਰ ਬਿਮਾਰੀਆਂ ਬੜੀਆਂ ਬੜੀਆਂ ਬਿਮਾਰੀਆਂ ਵਾਲੇ ਇੱਥੋਂ ਠੀਕ ਹੋਣਗੇ।
ਤੇ ਲੋਕ ਕਿੱਦਾਂ ਦੀ ਮੁਰਾਦਾਂ ਲੈ ਕੇ ਜਾਂਦੇ ਆ ਜੀ?
ਇੱਥੇ ਮੁਰਾਦਾਂ ਲੈ ਕੇ ਆਉਂਦੇ ਆ ਜਿਹੜੇ ਬਿਮਾਰ, ਸ਼ੂਗਰ ਦੇ ਮਰੀਜ਼, ਹਾਰਟ ਦੇ ਮਰੀਜ਼, ਐਲਰਜੀ ਦੇ ਮਰੀਜ਼ ਜਾਂ ਜਿਨ੍ਹਾਂ ਨੇ ਜੋੜਾਂ ਜੋੜਾਂ 'ਚ ਦਰਦ ਜਾਂ ਫੀਸੀ ਫੋੜਾ ਵਗੈਰਾ, ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਨਾ, ਦੋ ਸਾਲ ਤੋਂ ਅਸੀਂ ਦੇਖ ਰਹੇ ਹਾਂ ਇੱਥੇ ਬੰਦੇ ਦੂਰੋਂ ਦੂਰੋਂ ਬੰਦੇ ਆਉਂਦੇ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਤਾਦਾਦ ਨਾਲ ਸਾਡੇ ਮੁਸਲਿਮ ਗੁੱਜਰ ਬਰਾਦਰੀ ਦੇ ਆਦਮੀ ਆਉਂਦੇ ਆ, ਸਾਰੇ ਇੱਥੋਂ ਠੀਕ ਹੋ ਕੇ ਜਾਂਦੇ ਆ। ਜਿਹੜੇ ਪੰਜ ਵੀਰਵਾਰ ਲਗਾਤਾਰ ਆਉਂਦੇ ਆ, ਉਹ ਇੱਥੋਂ ਠੀਕ ਹੋ ਕੇ ਜਾਂਦੇ ਆ।
ਇਹ ਬਾਬਾ ਜੀ ਕਿੱਥੇ ਜਗ੍ਹਾ ਪੈਂਦੀ ਹੈ?
ਇਹ ਜਗ੍ਹਾ ਪੈਂਦੀ ਹੈ ਨਾਨੂ ਨੰਗਲ ਪੁਲ ਦਾ ਨਾਂ ਹੈ ਅਤੇ ਭਟੋਆ ਪਿੰਡ ਅਤੇ ਮਲੂਕ ਮੱਟਮ ਦੇ ਵਿਚਕਾਰ ਨਾਨੂ ਨੰਗਲ ਪੁਲ ਇਹ ਇੱਥੇ ਦਾ ਨਾਂ ਪੈਂਦਾ ਹੈ।
ਜਗ੍ਹਾ ਨੂੰ ਮਤਲਬ ਕਿਸ ਤਰ੍ਹਾਂ ਨਾਂ ਦੇ ਨਾਲ ਪ- ਪੁਕਾਰਿਆ ਜਾਂਦਾ?
ਇਸ ਵੇਲੇ ਇਹਨਾਂ ਨੂੰ ਘਰਾਟਾਂ ਵਾਲਾ ਬਾਬਾ ਹੀ ਕਹਿ ਕੇ ਅਜੇ ਪੁਕਾਰਿਆ ਜਾਂਦਾ ਹੈ।
ਇਹ ਤੋਂ ਪਹਿਲਾਂ ਕੋਈ ਹਿਸਟਰੀ ਹੈਗੀ ਬਾਬੇ ਦੀ ਕੋਈ ਨਾਂ ਦੀ ਜਾਂ ਘਰਾਟਾਂ ਦੀ?
ਇੱਥੇ ਸਿਰਫ ਘਰਾਟ ਹੁੰਦੇ ਹੀ। ਮੈਂ ਇੱਥੇ ਮੇਰਾ ਜਨਮ ਇੱਥੋਂ ਦਾ ਹੈ, ਸੱਠ ਸਾਲ ਮੇਰੀ ਉਮਰ ਹੈ। ਅਸੀਂ ਅੱਜ ਤੋਂ ਇਹ ਘਰਾਟ ਹੀ ਵੇਖੇ, ਬੰਦ ਵੀ ਰਹੇ, ਚਾਲੂ ਵੀ ਹੋਏ, ਦੋ ਵਾਰੀ ਚਾਲੂ ਹੋਏ, ਫਿਰ ਬੰਦ ਹੋ ਗਏ। ਮਤਲਬ ਇਹੋ ਜਿਹੀ ਗੱਲ ਪਹਿਲੇ ਕੋਈ ਸਾਹਮਣੇ ਨਹੀਂ ਆਈ। ਇਹਨਾਂ ਦੇ ਜਿਹੜੇ ਇੱਥੇ ਪੂਜਾ ਕਰ ਰਹੇ ਆ, ਇਸ ਵੇਲੇ ਗੱਦੀ 'ਤੇ ਬੈਠੇ ਦੇ ਆ, ਇਹਨਾਂ ਨੂੰ ਇੱਥੇ।
ਬਾਕੀ ਇਲਾਕਾ ਨਿਵਾਸੀਆਂ ਨੂੰ ਜਿਹੜੇ ਇਹਨਾਂ ਨੂੰ ਕੀ ਕਹੋਗੇ ਨੌਜਵਾਨਾਂ ਨੂੰ ਸੇਵਾ ਲਈ?
ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਸੇਵਾ ਕਰੋ ਔਰ ਸਾਨੂੰ ਪੂਰੀ ਉਮੀਦ ਹੈ ਬਾਬੇ ਦੇ ਦਰਬਾਰ ਦੀ ਵੀ ਇੱਥੋਂ ਜਿਹੜਾ ਵੀ ਬੰਦਾ ਆਇਆ ਕਦੇ ਨਿਰਾਸ਼ ਹੋ ਕੇ ਨਹੀਂ ਗਿਆ, ਉਹਨਾਂ ਨੇ ਫਾਇਦਾ ਹੀ ਹੋਇਆ ਸਾਰਿਆਂ ਨੂੰ।
ਬਹੁਤ ਧੰਨਵਾਦ ਜੀ। ਬਾਬਾ ਜੀ, ਕੀ ਜਾਣਦੇ ਹੋ ਇਸ ਜਗ੍ਹਾ ਬਾਰੇ?
ਅਸੀਂ ਇਸ ਜਗ੍ਹਾ ਬਾਰੇ ਪੰਜ ਸੱਤ ਸਾਲ ਤੋਂ ਜਾਣਦੇ ਹਾਂ। ਇੱਥੇ ਪਹਿਲਾਂ ਵੀ ਘਰਾਟ ਸੀ, ਉਹ ਘਰਾਟੀ ਰਹਿੰਦੀ ਸੀ, ਸੇਵਾ ਕਰਦੇ ਸੀ, ਪਰ ਫਿਰ ਘਰਾਟ ਬੰਦ ਹੋ ਗਏ। ਅਸੀਂ ਤਾਂ ਇੱਥੇ ਨਹਾਉਂਦੇ ਵੀ ਸੀ, ਪਰ ਥੋੜ੍ਹੇ ਚਿਰ ਤੋਂ ਹੀ ਸਾਨੂੰ ਪਤਾ ਲੱਗਾ ਜੀ ਇਹ ਵਲੀ ਦੀ ਜਗ੍ਹਾ ਆ ਅਤੇ ਇੱਥੋਂ ਬਹੁਤ ਫੈਜ਼ ਹੋਇਆ ਲੋਕਾਂ ਨੂੰ।
ਤੇ ਕਿਸ ਤਰ੍ਹਾਂ ਮਤਲਬ ਆਪਣੇ ਦੁੱਖੜੇ ਜਿਹੜੇ ਲੈ ਕੇ ਆਉਂਦੇ ਉਹਨਾਂ ਬਾਰੇ ਕੀ ਕਹਿਣਾ?
ਬਹੁਤ ਲੋਕ ਦੁਖੀ ਜੰਮੂ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ ਇੱਥੇ ਆਉਂਦੇ ਆ ਅਤੇ ਉਹ ਝੋਲੀਆਂ ਭਰ ਕੇ ਜਾਂਦੇ ਆ। ਉਹਨਾਂ ਨੂੰ ਦੇਖ ਕੇ ਲੋਕ ਹੋਰ ਵੀ ਆਉਂਦੇ ਆ ਇੱਥੇ, ਪਰ ਇੱਥੋਂ ਕੋਈ ਖਾਲੀ ਨਹੀਂ ਅੱਜ ਤੱਕ ਗਿਆ।
ਕੋਈ ਜਾਤ ਪ੍ਰਤੀ ਦਾ ਕੋਈ ਅਹ, ਇੱਥੇ ਮਸਲਾ?
ਖਾਸ ਕਰਕੇ ਬਾਬੇ ਦੀ ਜਗ੍ਹਾ 'ਤੇ ਜਾਤ ਬਰਾਦਰੀ ਵਾਲੀ ਦੀ ਗੱਲ ਹੀ ਕੋਈ ਨਹੀਂ। ਵਲੀ ਸਾਰਿਆਂ ਦਾ ਸਾਂਝਾ ਹੁੰਦਾ ਆ। ਇਹ 'ਚ ਧਰਮ ਜਾਂ ਜਾਤ ਦੀ ਕੋਈ ਚੱਕਰ ਨਹੀਂ ਹੁੰਦਾ। ਇਹ ਹਰ ਇੱਕ ਨੂੰ ਫੈਜ਼ ਦਿੰਦਾ ਆ। ਜੋ ਜਿਹੜਾ ਸੇਵਾ ਕਰੇਗਾ ਖਾਏਗਾ, ਜਿਹੜਾ ਸੇਵਾ ਹੀ ਗਲਤ ਕਰੇਗਾ ਤੇ ਉਹ ਤੇ ਫਿਰ ਧੱਕੇ ਖਾਏਗਾ।
ਔਰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਮੈਸੇਜ ਦੇਣਾ ਹੈ, ਬਾਬੇ ਦੀ ਜਗ੍ਹਾ ਦੀ ਵੱਧ ਚੜ੍ਹ ਕੇ ਸੇਵਾ ਕਰੋ ਤੇ ਹੋਰ ਦੁਨੀਆ ਤੋਂ ਜਿਹੜੇ ਦੂਰ ਦੂਰ ਤੋਂ ਲੋਕ ਵੀ ਆਉਣ ਇੱਥੇ ਤੇ ਆਪਣਾ ਫੈਜ਼ ਲੈ ਕੇ ਜਾਣ ਇੱਥੋਂ।
ਧੰਨਵਾਦ ਜੀ। ਕੀ ਕੋਈ ਵਿਚਾਰ ਕਰੋਗੇ?
ਵਿਚਾਰ ਹੈ ਜੈ ਬਾਬੇ ਘਰਾਟਾਂ ਵਾਲੇ ਦੀ, ਜੈ ਬਾਬੇ ਘਰਾਟਾਂ ਵਾਲੇ ਦੀ। ਅਸੀਂ ਆਂਦ ਮੈਨੂੰ ਆਂਦੇ ਸਾਲ ਹੋ ਗਿਆ ਭਾਜੀ। ਕੋਈ ਇੱਥੇ ਬੰਦਾ ਆਉਂਦਾ, ਸਾਰਾ ਸਹੀ ਹੋ ਕੇ ਜਾਂਦਾ। ਕੋਈ ਆਪਾਂ ਪੈਸਾ ਨਹੀਂ ਮੰਗੀਦਾ। ਜੋ ਸਰਦਾ ਦਸ ਚਾੜੇ, ਵੀਹ ਚਾੜੇ, ਉਹ ਸਰਦਾ ਉਹਦੀ ਹੁੰਦੀ ਆ। ਸਿਰਫ ਅਸੀਂ ਮੰਗ ਕਰਨੇ ਆ, ਸਾਡਾ ਮੀਟਰ ਲੱਗ ਜੇ, ਬਸ ਇੰਨੀ ਸਾਡੀ ਬੜੀ ਮੰਗ ਆ। ਤੇ ਇਹ ਤੋਂ ਇਲਾ-
ਤੁਸੀਂ ਕਿਸ ਦਿਨ ਤੋਂ ਇੱਥੇ ਸੇਵਾ ਕਰਦੇ ਆ?
ਮੈਨੂੰ ਇੱਕ ਸਾਲ ਹੋ ਗਿਆ ਭਾਜੀ।
ਕੋਈ ਬੜਾ ਕਿਸੇ ਤਰ੍ਹਾਂ ਦੀ ਕੋਈ ਮਰਿਆਦ ਕਿਸ ਤਰ੍ਹਾਂ ਦੀ ਕੋਈ ਲੈ ਕੇ ਜਿਹੜਾ ਉਹ ਮਤਲਬ ਕਿ ਠੀਕ ਹੋਇਆ ਹੈਗਾ ਉਹ?
ਸਭ ਭਾਜੀ ਠੀਕ ਠਾਕ ਆ, ਸਿਰਫ ਸਾਨੂੰ ਮੀਟਰ ਲੱਗਣਾ ਚਾਹੀਦਾ। ਸਾਰੇ ਲਾਗੇ ਖੜੇ ਆ ਭਰਾ ਸਾਡੇ, ਸਾਰੀ ਮੰਗ ਕਰਦੇ ਆ ਸਾਡਾ ਮੀਟਰ ਲੱਗਣਾ ਚਾਹੀਦਾ। ਕੋਈ ਇੱਥੇ ਕੋਈ ਪੁੱਛੋ ਕਿ ਇਹਨੂੰ ਸੇਵਾਦਾਰ ਨੂੰ ਕੋਈ ਪੈਸਾ ਮੰਗਦਾ, ਕੋਈ ਦਿੰਦਾ, ਕਦੀ ਰੁਪਈਆ ਤੱਕ ਨਹੀਂ ਲਈਦਾ। ਸਿਰਫ ਜੋ ਸਰਦਾ ਜੋ ਚਾਰ।
ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਵੀ ਮੀਟਰ ਕਿਉਂ ਲੱਗਦਾ?
ਪ੍ਰਸ਼ਾਸਨ ਨਾਲ ਭਾਜੀ ਗੱਲ ਹੋਈ ਪਹਿਲਾਂ, ਕਹਿ ਕੇ ਮੀਟਰ ਚੋਰੀ ਹੋਇਆ, ਕਿਉਂਕਿ ਮੀਟਰ ਲੱਗਾ ਪਿਆ ਸੀ, ਮੀਟਰ ਹੋ ਗਿਆ ਸੀ ਚੋਰੀ। ਪਤਾ ਨਹੀਂ ਕੌਣ ਲਿਆ ਕੇ ਲੈ ਗਿਆ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ। ਬਾਬਾ ਜੀ ਨੇ ਵੀ ਰਿਪੋਰਟ ਲਿਖਾਈ ਥਾਣੇ ਦੇ ਵਿੱਚ, ਦੀਨਾ ਨਗਰ ਦੇ ਵਿੱਚ। ਪਤਾ ਨਹੀਂ ਕੀ ਗੱਲ ਹੋਈ। ਬਾਕੀ ਅਸੀਂ ਅਸੀਂ ਇਹੋ ਮੰਗ ਕਰਨੇ, ਸਾਡਾ ਮੀਟਰ ਲੱਗਣਾ ਚਾਹੀਦਾ।
ਹੁਣ ਬੱਤੀ ਸਿਰਫ ਇੱਕ ਬਾਹਰੋਂ ਲੈ ਰਹੇ ਹੋ ਜਨਰੇਟਰ ਤੇ?
ਹਾਂਜੀ। ਨਹੀਂ ਨਹੀਂ, ਬਾਹਰੋਂ ਲੈਂਦੇ ਪਏ ਬੱਤੀ, ਜਨਰੇਟਰ ਵੀ ਚਲਾਉਂਦੇ ਹਾਂ। ਬਾਕੀ ਮਾਲਕ ਦੀ ਮਰਜ਼ੀ ਆ, ਦੇਖੋ ਜੋ ਵੀ ਭਾਜੀ ਹੁੰਦਾ। ਅਸੀਂ
ਤੁਸੀਂ ਪ੍ਰਸ਼ਾਸਨ ਤੱਕ ਗਏ?
ਨਹੀਂ, ਪ੍ਰਸ਼ਾਸਨ ਤੱਕ ਨਹੀਂ ਗਏ, ਮੀਡੀਆ 'ਤੇ ਆਇਆ ਸੀ ਭਾਜੀ, ਉਹ ਰਿਪੋਰਟ ਹੋਈ। ਇਹ ਗੱਲ ਆਪਾਂ ਕਹੀ ਕਿ ਹਾਂ ਸਾਡਾ ਮੀਟਰ ਚੋਰੀ ਹੋਇਆ।
ਨਹੀਂ, ਪ੍ਰਸ਼ਾਸਨ ਤੱਕ ਜਾਂਦੇ ਪਰ ਉਹ ਪ੍ਰਸ਼ਾਸਨ ਵਾਲਿਆਂ ਨੇ ਤੁਹਾਨੂੰ ਕੋਈ ਜਵਾਬ ਦਿੱਤਾ?
ਭਾਜੀ ਉਹ ਗੱਲ ਨਹੀਂ ਸਾਡੀ ਗੱਲ ਹੋਈ ਜਿਹੜੀ ਇੱਕ ਵਾਰੀ ਆਏ।
ਸੱਦਿਆ ਹੀ ਇੱਕ ਦਿਨ ਜੀ ਸ਼ਮਸ਼ੇਰ ਨੂੰ, ਜਿਹੜਾ ਹਲਕਾ ਇੰਚਾਰਜ ਸ਼ਮਸ਼ੇਰ ਹੈ ਨਾ, ਇੱਥੇ ਸੱਦਿਆ ਸੀ, ਸਾਰੇ ਬੰਦੇ ਇਕੱਠੇ ਹੋਏ ਸੀ, ਸਾਡੇ ਮਲੂਕ ਮੱਟਮ ਦਾ ਸਰਪੰਚ ਵੀ ਨਾਲ ਸੀ।
ਹਾਂਜੀ।
ਅੱਜ ਸੁਣਨ ਚ ਆਇਆ ਵੀ ਮੁੱਖ ਮਹਿਮਾਨ ਵੀ ਤੁਹਾਡੇ ਸ਼ਮਸ਼ੇਰ ਸਿੰਘ ਜੀ ਆ ਰਹੇ ਨੇ।
ਹਾਂਜੀ, ਆਇਆ ਦਿਨ ਆ ਆਣਗੇ, ਮਤਲਬ ਮੈਂ ਤੇ ਆਣਗੇ, ਸੱਦਾ ਤੇ ਉਹਨਾਂ ਨੂੰ ਦਿੱਤਾ ਦਾ ਹੈ। ਤੇ ਉਸ ਤੋਂ ਬਾਅਦ ਸਾਡਾ ਮੀਟਰ ਉਹਨਾਂ ਨੇ ਲਵਾ ਦਿੱਤਾ। ਫਿਰ ਸ਼ਰਾਰਤੀ ਕੋਈ ਆ ਕੇ ਉਸ ਮੀਟਰ ਨੂੰ ਲਾਹ ਗਿਆ। ਫਿਰ ਇਸ ਤਰ੍ਹਾਂ ਅੱਜ ਕੱਲ੍ਹ ਕਰ ਦਿੰਦੇ ਹਾਂ, ਅੱਜ ਕੱਲ੍ਹ ਕਰ ਦਿੰਦੇ ਹਾਂ। ਕੋਈ ਸਾਡੀ ਜਿਹੜੀ ਤੁਸੀਂ ਗੱਲ ਪ੍ਰਸ਼ਾਸਨ ਤੱਕ ਪੂਰੀ ਗੱਲ ਨਹੀਂ ਪਹੁੰਚ ਰਹੀ ਤੇ ਸਾਡੇ ਸਰਪੰਚ ਸਹਿਯੋਗ ਪੂਰਾ ਦੋ ਦੇ ਰਿਹਾ ਮਲੂਕ ਮੱਟਮ ਦਾ, ਤੇ ਅਜੇ ਤੱਕ ਮੁੜ ਕੇ ਹਵਾਲ ਨਹੀਂ ਹੋਇਆ, ਮੀਟਰ ਬਹਾਲ ਨਹੀਂ ਹੋਇਆ। ਆਰਜੀ ਤੌਰ ਤੇ ਬੱਤੀ ਮਿਲ ਰਹੀ ਹੈ ਸਾਨੂੰ ਇੱਥੇ।
ਆਰਜੀ ਤੌਰ ਤੇ ਉੱਥੇ?
ਹਾਂ, ਆਰਜੀ ਮੰਗ ਕੇ ਬੱਤੀ ਕਿਸੇ ਕੋਲੋਂ ਲੈ ਕੇ ਟਾਈਮ ਪਾਸ ਕਰ ਰਹੇ ਆ।
ਅਸੀਂ ਗੱਲ ਕੀਤੀ ਸੀ, ਅਸੀਂ ਪਹਿਲਾਂ ਵੀ ਰਿਪੋਰਟ ਲਿਖਾਈ, ਸਾਡਾ ਮੀਟਰ ਚੋਰੀ ਹੋ ਗਿਆ ਥਾਣੇ ਦੇ ਵਿੱਚ ਬਾਬਾ ਜੀ ਨੇ, ਅਤੇ ਉਹ ਤੋਂ ਬਾਅਦ ਉਹਨੇ ਐਕਸ਼ਨ ਲਿਆ। ਹੁਣ ਭਾਈ ਸਾਡਾ ਸਰਪੰਚ ਸਾਹਿਬ ਜੋ ਵੀ ਹੈਗਾ ਜਿਹੜਾ ਮਟਮਾਂ ਦਾ ਪੈਂਦਾ ਵਾ, ਗੱਲ ਹੋਈ, ਬ- ਬੱਤੀ ਮਿਲ ਜਾਂਦੀ ਆ ਮਾਲਕ ਦੇ ਘਰ। ਠੀਕ ਹੈ, ਅਸੀਂ ਇਹ ਬਸ ਮੰਗ ਕਰਨੇ ਆ, ਸਾਡਾ ਮੀਟਰ ਲੱਗਣਾ ਚਾਹੀਦਾ, ਹੋਰ ਕੁਝ ਮੰਗ ਨਹੀਂ ਹੈਗੀ।
ਬਾਕੀ ਜਿਹੜੇ ਸੇਵਾਦਾਰ ਜਿੰਨੇ ਵੀ ਆਉਂਦੇ ਆ, ਕੋਈ ਮਰੀਜ਼ ਆਉਂਦਾ, ਕੋਈ ਕਿੱਦਾਂ ਆਉਂਦਾ, ਅਸੀਂ ਕਿਸੇ ਕੋਲ ਕਦੀ ਪੁੱਛਿਓ ਕਦੀ ਰੁਪਈਆ ਤੱਕ ਨਹੀਂ ਮੰਗਦੇ। ਜੋ ਉਹਦੀ ਸ਼ਰਧਾ, ਦਸ ਚਾੜਨੇ, ਪੰਜ ਚਾੜਨੇ ਆ, ਉਹਦੀ ਸ਼ਰਧਾ ਜਿੰਨੀ ਮਰਜ਼ੀ ਚਾੜੇ।
ਅਸੀਂ ਸਾਰੇ ਇੱਕ ਅਪੀਲ ਕਰਨੇ ਆ ਕਿ ਜਿਹਦੀ ਸਰਕਾਰ ਮੌਜੂਦਾ ਜੋ ਹਲਜਾ ਅਨਕਾ ਹਲਕਾ ਇੰਚਾਰਜ ਉਹਦੇ ਅੱਗੇ ਵੀ ਤੇ ਮੌਜੂਦਾ ਐਮ ਐਲ ਏ ਅਰੁਣਾ ਚੌਧਰੀ ਵੀ ਅੱਗੇ ਵੀ ਕਿ ਬਾਬੇ ਦੀ ਜਗ੍ਹਾ ਹੈ, ਕਿਸੇ ਦੀ ਮਾਲਕੀ ਨਹੀਂ ਹੈ ਤੇ ਨਾ ਇੱਥੇ ਕੋਈ ਕਬਜ਼ੇ ਦਾ ਕੋਈ ਚੱਕਰ ਹੈ। ਮਿਹਰਬਾਨੀ ਕਰਕੇ ਸਾਡੇ
ਇੱਥੇ ਇਹਦੇ ਬਾਬਾ ਜੀ ਕੋਈ ਬਾਬੇ ਦੀ ਦਾਤ ਦੇ ਕੋਈ ਕਮੇਟੀ ਬਣੀ ਹੈ, ਕੋਈ ਸੰਸਥਾ ਬਣੀ?
ਸੰਸਥਾ ਕੋਈ ਨਹੀਂ ਅਜੇ ਬਣਾਈ,
ਕੋਈ ਕਮੇਟੀ ਨਹੀਂ ਬਣੀ?
ਕਮੇਟੀ ਕੋਈ ਨਹੀਂ ਬਣਾਈ ਅਜੇ। ਹਾਂ,
ਜਿਹੜਾ ਪਹਿਲਾ ਮੀਟਰ ਲੱਗਿਆ ਉਹ ਕਿਹਦੇ ਨਾਲ ਲੱਗਾ ਹੋਇਆ?
ਉਹ ਬਾਬਾ ਜੀ ਨਾਲ, ਖਵਾਜਾ ਪੀਰ ਦੇ ਨਾਂ ਤੇ ਉਹ ਮੀਟਰ ਲੱਗੇ ਦਾ।
ਉਹ ਬਾਬੇ ਦੇ ਨਾਂ ਦੇ ਲੱਗਾ ਸੀ ਉਹੀ ਜਿਹੜੇ ਇੱਥੇ।
ਸਾਡੇ ਕੋਲ ਸਭ ਕੁਝ ਹੈਗਾ, ਪ੍ਰੂਫ ਹੈਗਾ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ।
ਅਸੀਂ ਇਹ ਅਪੀਲ ਕਰਨੇ ਆ ਕਿ ਪਾਰਟੀਬਾਜ਼ੀ ਛੱਡ ਕੇ ਇੱਥੇ ਦੀ ਸਾਰੇ ਸੇਵਾ ਕਰਕੇ ਸਾਰਾ ਸਹਿਯੋਗ ਦਿਓ।
ਸਾਡਾ ਮੀਟਰ ਲੱਗਾ, ਸਾਡਾ ਮੀਟਰ।
ਅਸੀਂ ਐਮ ਐਲ ਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ, ਹਲਕਾ ਇੰਚਾਰਜ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਰਿਆਂ ਦੀ ਸਾਂਝੀ ਜਗ੍ਹਾ ਹੈ ਔਰ ਮੰਨਣ ਵਾਲੀ ਜਗ੍ਹਾ ਹੈ ਸਾਰਿਆਂ ਦੀ।
ਤੁਸੀਂ ਦੇਖ ਰਹੇ ਹੋ ਜੀ ਸਾਡੇ ਚੱਲ ਰਿਹਾ ਜਿਹੜੀ ਇਹਨਾਂ ਨੇ ਬਾਬਾ ਜੀ ਦੇ ਦਰਬਾਰ ਉੱਤੇ ਜਿਹੜੇ ਮੀਟਰ ਲਗਾਉਣ ਦੀ ਜਿਹੜੀ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ, ਤੇ ਸੋ ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜਿਹੜੀ ਸੁਣਵਾਈ ਹੋਈ ਜਾਏ। ਤੇ ਮੈਂ ਆਪਣੇ ਸਹਿਯੋਗੀ ਦੇ ਨਾਲ ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਇੱਥੇ ਮੇਲੇ 'ਚ ਆਉਣ ਦਾ।
ਅੱਜ ਇੱਥੇ ਅ, ਭਟੋਇਆ ਜਿਹੜੇ ਨਹਿਰ ਦੇ ਉੱਤੇ, ਜਿਹਨੂੰ ਆਪਾਂ ਨਾਨੋ ਨੰਗਲ ਦਾ ਪੁਲ ਕਹਿੰਦੇ ਆ, ਇੱਥੇ ਬਾਬਾ ਘਰਾਟਾਂ ਵਾਲੇ ਦੇ ਜਗ੍ਹਾ ਦੇ ਉੱਤੇ ਸਾਰੀ ਸੰਗਤ ਇਕੱਠੀ ਹੋਈ ਹੈ ਔਰ ਅੱਜ ਇਹ ਸਾਲਾਨਾ ਜਿਹੜਾ ਆਪਣਾ ਜੋੜ ਮੇਲਾ ਮਨਾਉਂਦੇ ਨੇ, ਉਸ ਸੰਬੰਧ ਵਿੱਚ ਅਸੀਂ ਵੀ ਇੱਥੇ ਲੁਧਿਆਣੇ ਤੋਂ ਚੱਲ ਕੇ ਸਪੈਸ਼ਲ ਆਏ ਹਾਂ ਔਰ ਕਾਫੀ ਇਲਾਕੇ ਦੇ ਬਹੁਤ ਸਾਰੇ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ, ਤੁਸੀਂ ਦੇਖ ਰਹੇ ਹੋ ਕਾਫੀ ਗਿਣਤੀ ਦੇ ਵਿੱਚ ਲੋਕ ਇੱਥੇ ਬੈਠੇ ਨੇ। ਸੋ ਲੋਕਾਂ ਦੀ ਸ਼ਰਧਾ, ਲੋਕ ਇਸ ਇਹ ਜਿਹੜੀ ਜਗ੍ਹਾ ਸੀ, ਬਹੁਤ ਦੇਰ ਪਹਿਲਾਂ ਆਪਾਂ ਵੀ ਦੇਖਦੇ ਸੀ ਕਿ ਇੱਕ ਵੀਰਾਨ ਜਗ੍ਹਾ ਪਈ ਸੀ, ਪਰ ਸੰਗਤਾਂ ਨੇ ਜਿਵੇਂ ਇੱਥੇ ਜਗ੍ਹਾ ਨੂੰ ਮੰਨਣਾ ਸ਼ੁਰੂ ਕੀਤਾ ਤਾਂ ਅੱਜ ਬਹੁਤ ਵੱਡੀਆਂ ਰੌਣਕਾਂ ਜਿਹੜੀਆਂ ਇਸ ਜਗ੍ਹਾ ਦੇ ਵਿੱਚ ਲੱਗੀਆਂ ਹੋਈਆਂ। ਮੇਰੇ ਨਾਲ ਸਾਡਾ ਗਾਂਧੀ ਸਰਪੰਚ ਗਾਂਧੀ ਸਰਪੰਚ ਜਿਹੜੇ ਜਿਸ ਦੀ ਦੇਖ ਰੇਖ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ, ਔਰ ਮੈਂ ਇਹ ਦੇਖ ਰਿਹਾ ਕਿ ਕਾਫੀ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਨੇ ਉਹ ਇਸ ਆਪਣੇ ਮਹਿਫਿਲ ਦੇ ਵਿੱਚ ਆਈਆਂ ਨੇ। ਸੋ ਜਿੰਨੀ ਜਿੰਨੀ ਕਿਸੇ ਦੀ ਸ਼ਰਧਾ, ਉਹ ਸ਼ਰਧਾ ਦੇ ਮੁਤਾਬਕ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਇਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੇ ਵੀ ਸ਼ਰਧਾ ਲੈ ਕੇ ਇਨਸਾਨ ਇੱਥੇ ਆਉਂਦੇ ਨੇ, ਉਹਨਾਂ ਦੀ ਸ਼ਰਧਾ ਪੂਰੀ ਹੋਵੇ।
ਸਰ, ਇਹਨਾਂ ਦਾ ਇੱਕ ਛੋਟਾ ਜਿਹਾ ਇੱਕ ਅ, ਸਵਾਲ ਹੈ ਵੀ ਇੱਥੇ ਘਰਾਟ ਦੇ ਆਪਣੇ ਮੀਟਰ ਹੀ ਲੱਗਾ ਹੋਇਆ ਜੀ, ਉਸ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾ ਦਿਓ ਜੀ ਕੀ।
ਇੱਥੇ ਘਰਾਟਾਂ ਵਾਲੇ ਜਿਹੜੇ ਬਾਬਾ ਜੀ ਦੇ ਦਰਬਾਰ 'ਚ ਮੀਟਰ ਲਗਵਾ ਦਿੱਤਾ ਸੀ ਪਹਿਲਾਂ, ਕੋਈ ਸ਼ਰਾਰਤੀ ਮਤਲਬ ਵੀ ਲੋਕਾਂ ਨੇ ਕਟਵਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਦੁਬਾਰਾ ਜਿਹੜਾ ਨਾ ਮੀਟਰ ਲਵਾ ਦਾਂਗੇ।
ਧੰਨਵਾਦ ਜੀ।
ਜਾਗ ਮੁਸਾਫਿਰ ਜਾਗ ਚਿੜੀਆਂ ਬੋਲਦੀਆਂ, ਕਮਲੀ ਵਾਲੇ ਢੋਲ ਸੱਜਣ ਨੂੰ ਟੋਲਦੀਆਂ, ਕਮਲੀ ਵਾਲੇ ਢੋਲ ਸੱਜਣ ਨੂੰ ਟੋਲਦੀਆਂ, ਕਮਲੀ ਵਾਲੇ ਢੋਲ ਸੱਜਣ ਨੂੰ ਟੋਲਦੀਆਂ। ਜਾਗ ਮੁਸਾਫਿਰ ਜਾਗ ਚਿੜੀਆਂ ਬੋਲਦੀਆਂ, ਕਮਲੀ ਵਾਲੇ ਢੋਲ ਸੱਜਣ ਨੂੰ ਟੋਲਦੀਆਂ।